ਗੰਗਾ ਨੂੰ ਰਾਸ਼ਟਰੀ ਨਦੀ ਕਦੋਂ ਘੋਸ਼ਿਤ ਕੀਤਾ ਗਿਆ ਸੀ? ਦੋ ਹਜ਼ਾਰ ਦੋ, ਦੋ ਹਜ਼ਾਰ ਛੇ ਜਾਂ ਦੋ ਹਜ਼ਾਰ ਅੱਠ? ਸਹੀ ਜਵਾਬ ਦੋ ਹਜ਼ਾਰ ਅੱਠ। ਚਿੱਟਾ ਸੋਨਾ ਕਿਸ ਨੂੰ ਕਿਹਾ ਜਾਂਦਾ ਹੈ? ਦੁੱਧ ਨੂੰ, ਅੰਡੇ ਨੂੰ ਜਾਂ ਕਪਾਹ ਨੂੰ? ਸਹੀ ਜਵਾਬ ਕਪਾਹ ਨੂੰ। ਕਿਸ ਦੇਸ਼ ਵਿੱਚ ਵੋਟ ਨਾ ਪਾਉਣ 'ਤੇ ਜੁਰਮਾਨਾ ਲਗਾਇਆ ਜਾਂਦਾ ਹੈ? ਜਾਪਾਨ, ਚੀਨ ਜਾਂ ਆਸਟ੍ਰੇਲੀਆ? ਸਹੀ ਜਵਾਬ ਆਸਟ੍ਰੇਲੀਆ। ਸਕੂਟਰ ਦੀ ਕਾਢ ਕਿਸ ਦੇਸ਼ ਵਿੱਚ ਹੋਈ ਸੀ? ਭਾਰਤ ਵਿੱਚ, ਬ੍ਰਿਟੇਨ ਵਿੱਚ ਜਾਂ ਚੀਨ ਵਿੱਚ? ਸਹੀ ਜਵਾਬ ਬ੍ਰਿਟੇਨ ਵਿੱਚ। ਭਾਰਤ ਵਿੱਚ ਕਿਹੜਾ ਰਾਜ ਨੰਬਰ ਇੱਕ ਸ਼ਾਕਾਹਾਰੀ ਹੈ? ਗੁਜਰਾਤ, ਰਾਜਸਥਾਨ ਜਾਂ ਉੱਤਰ ਪ੍ਰਦੇਸ਼? ਸਹੀ ਜਵਾਬ ਗੁਜਰਾਤ। ਇਲਾਇਚੀ ਵਿੱਚ ਕਿਹੜਾ ਵਿਟਾਮਿਨ ਪਾਇਆ ਜਾਂਦਾ ਹੈ? ਵਿਟਾਮਿਨ ਕੇ, ਵਿਟਾਮਿਨ ਏ ਜਾਂ ਵਿਟਾਮਿਨ ਡੀ? ਸਹੀ ਜਵਾਬ ਵਿਟਾਮਿਨ ਏ। ਸੌ ਰੁਪਏ ਦੇ ਨੋਟ 'ਤੇ ਕਿੰਨੀਆਂ ਭਾਸ਼ਾਵਾਂ ਲਿਖੀਆਂ ਹਨ? ਸਤਾਰਾਂ ਭਾਸ਼ਾਵਾਂ, ਬਾਈ ਭਾਸ਼ਾਵਾਂ ਜਾਂ ਅਠਾਈ ਭਾਸ਼ਾਵਾਂ? ਸਹੀ ਜਵਾਬ ਸਤਾਰਾਂ ਭਾਸ਼ਾਵਾਂ। ਦਸ ਰੁਪਏ ਦੇ ਨੋਟ ਬਣਾਉਣ ਲਈ ਕਿੰਨਾ ਖਰਚਾ ਆਉਂਦਾ ਹੈ? ਇੱਕ ਰੁਪਿਆ, ਤਿੰਨ ਰੁਪਏ ਜਾਂ ਪੰਜ ਰੁਪਏ? ਸਹੀ ਜਵਾਬ ਇੱਕ ਰੁਪਿਆ। ਏਸ਼ੀਆ ਦਾ ਸਭ ਤੋਂ ਵੱਡਾ C N G ਪਲਾਂਟ ਕਿੱਥੇ ਹੈ? ਦੁਬਈ ਵਿੱਚ, ਚੀਨ ਵਿੱਚ ਜਾਂ ਇੰਦੌਰ ਵਿੱਚ?
ਸਹੀ ਜਵਾਬ ਇੰਦੌਰ ਵਿੱਚ। ਪਾਣੀ ਤੋਂ ਬਿਨਾਂ ਊਠ ਕਿੰਨੇ ਦਿਨ ਜਿਉਂਦਾ ਰਹਿ ਸਕਦਾ ਹੈ? ਸੱਤ ਮਹੀਨੇ, ਪੰਜ ਮਹੀਨੇ ਜਾਂ ਦੋ ਮਹੀਨੇ? ਸਹੀ ਜਵਾਬ ਸੱਤ ਮਹੀਨੇ। ਵਿਸ਼ਵ ਪੁਸਤਕ ਦਿਵਸ ਕਦੋਂ ਮਨਾਇਆ ਜਾਂਦਾ ਹੈ? ਚਾਰ ਦਸੰਬਰ, ਤੇਈ ਅਪ੍ਰੈਲ ਜਾਂ ਪੰਦਰਾਂ ਜਨਵਰੀ? ਸਹੀ ਜਵਾਬ ਤੇਈ ਅਪ੍ਰੈਲ। ਉੱਤਰ ਪ੍ਰਦੇਸ਼ ਦੇ ਕਿਸ ਸ਼ਹਿਰ ਵਿੱਚ ਗਿਆਰਾਂ ਮੰਜ਼ਿਲਾ ਪਾਗਲ ਬਾਬਾ ਮੰਦਰ ਮਿਲੇਗਾ? ਸਾਰਨਾਥ, ਵਰਿੰਦਾਵਨ ਜਾਂ ਚਿੱਤਰਕੂਟ? ਸਹੀ ਜਵਾਬ ਵਰਿੰਦਾਵਨ। ਨੀਲੀ ਕ੍ਰਾਂਤੀ ਕਿਸ ਨਾਲ ਸੰਬੰਧਿਤ ਹੈ? ਦੁੱਧ ਉਤਪਾਦਨ, ਦਾਲ ਉਤਪਾਦਨ ਜਾਂ ਮੱਛੀ ਉਤਪਾਦਨ? ਸਹੀ ਜਵਾਬ ਮੱਛੀ ਉਤਪਾਦਨ। ਭਾਰਤ ਵਿੱਚ ਪਹਿਲੀ ਵਾਰ ਸੰਵਿਧਾਨ ਦਿਵਸ ਕਿਸ ਸਾਲ ਮਨਾਇਆ ਗਿਆ ਸੀ? ਦੋ ਹਜ਼ਾਰ ਚੌਦਾਂ, ਦੋ ਹਜ਼ਾਰ ਪੰਦਰਾਂ ਜਾਂ ਦੋ ਹਜ਼ਾਰ ਸੋਲਾਂ? ਸਹੀ ਜਵਾਬ ਦੋ ਹਜ਼ਾਰ ਪੰਦਰਾਂ। ਕਿਸ ਦੇਸ਼ ਵਿੱਚ ਬਰਫ਼ ਤੋਂ ਬਿਜਲੀ ਪੈਦਾ ਹੁੰਦੀ ਹੈ? ਅਮਰੀਕਾ ਵਿੱਚ, ਰੂਸ ਵਿੱਚ ਜਾਂ ਚੀਨ ਵਿੱਚ? ਸਹੀ ਜਵਾਬ ਅਮਰੀਕਾ ਵਿੱਚ। ਸ਼ਹਿਦ ਖਾਣ ਤੋਂ ਬਾਅਦ ਕੀ ਨਹੀਂ ਖਾਣਾ ਚਾਹੀਦਾ? ਚੌਲ, ਰੋਟੀ ਜਾਂ ਘਿਓ? ਸਹੀ ਜਵਾਬ ਘਿਓ। ਮਨੁੱਖੀ ਦਿਮਾਗ ਵਿੱਚ ਕਿੰਨਾ ਪ੍ਰਤੀਸ਼ਤ ਪਾਣੀ ਹੁੰਦਾ ਹੈ? ਪਝੱਤਰ ਪ੍ਰਤੀਸ਼ਤ, ਪੰਜਾਹ ਪ੍ਰਤੀਸ਼ਤ ਜਾਂ ਤੀਹ ਪ੍ਰਤੀਸ਼ਤ?
ਸਹੀ ਜਵਾਬ ਪਚੱਤਰ ਪ੍ਰਤੀਸ਼ਤ। ਪ੍ਰੇਮ ਮੰਦਰ ਕਿਸ ਰਾਜ ਵਿੱਚ ਸਥਿਤ ਹੈ? ਉੱਤਰ ਪ੍ਰਦੇਸ਼, ਗੁਜਰਾਤ ਜਾਂ ਆਗਰਾ? ਸਹੀ ਜਵਾਬ ਉੱਤਰ ਪ੍ਰਦੇਸ਼। ਲਾਲ ਕਿਲ੍ਹਾ ਭਾਰਤ ਦੇ ਕਿਸ ਸ਼ਹਿਰ ਵਿੱਚ ਸਥਿਤ ਹੈ? ਆਗਰਾ, ਦਿੱਲੀ ਜਾਂ ਜੈਪੁਰ? ਸਹੀ ਜਵਾਬ ਦਿੱਲੀ। ਪੀਲਾ ਸੇਬ ਕਿੱਥੇ ਮਿਲਦਾ ਹੈ? ਚੀਨ, ਜਾਪਾਨ ਜਾਂ ਨਿਊਜ਼ੀਲੈਂਡ? ਸਹੀ ਜਵਾਬ ਨਿਊਜ਼ੀਲੈਂਡ। ਭਾਰਤ ਦਾ ਰਾਸ਼ਟਰੀ ਰੁੱਖ ਕਿਹੜਾ ਹੈ? ਬੋਹੜ ਦਾ ਰੁੱਖ, ਅੰਬ ਦਾ ਰੁੱਖ ਜਾਂ ਅਮਰੂਦ ਦਾ ਰੁੱਖ? ਤੁਸੀਂ ਇਸ ਸਵਾਲ ਦਾ ਜਵਾਬ ਕਮੈਂਟ ਬਾਕਸ ਵਿੱਚ ਦਿਓ। ਵੀਡੀਓ ਵਧੀਆ ਲੱਗੇ ਤਾਂ ਲਾਈਕ, ਸਬਸਕ੍ਰਾਈਬ, ਸ਼ੇਅਰ ਜ਼ਰੂਰ ਕਰ ਦਿਓ। ਮਿਲਦੇ ਹਾਂ ਅਗਲੀ ਵੀਡੀਓ ਵਿੱਚ, ਤਦ ਤੱਕ ਲਈ ਧੰਨਵਾਦ। ਹੋਰ ਵੀਡੀਓਜ਼ ਦੇਖਣ ਲਈ ਹੇਠਾਂ ਤਿੰਨਾਂ ਵੀਡੀਓਜ਼ ਨੂੰ ਕਲਿੱਕ ਕਰਕੇ ਦੇਖ ਸਕਦੇ ਹੋ।